ਇਹ ਦੁਖੀ ਔਰਤ ਆਦਰਸ਼ ਨਗਰ ਦੀ ਰਹਿਣ ਵਾਲੀ ਹੈ। ਇਸ ਦੇ ਪਤੀ ਦੀ ਬੀਤੇ ਦਿਨ ਹਾਦਸੇ ਵਿੱਚ ਮੌਤ ਹੋ ਗਈ ਅਤੇ ਸ਼ਹਿਰ ਦੇ ਪ੍ਰਾਪਰਟੀ ਡੀਲਰਾਂ ਨੇ ਇਸ ਔਰਤ ਦੀ ਦੁਕਾਨ ਆਪਣੇ ਨਾਂ ਕਰਵਾ ਲਈ। ਔਰਤ ਦਾ ਦੋਸ਼ ਹੈ ਵੀ ਉਸਦੇ ਪਤੀ ਨੂੰ ਸਾਜ਼ਿਸ਼ ਤਹਿਤ ਮਰਵਾ ਦਿੱਤਾ ਗਿਆ ਅਤੇ ਇਹ ਦਲਾਲ ਉਸ ਦੀ ਲੱਖਾਂ ਰੁਪਏ ਦੀ ਦੁਕਾਨ ਨੂੰ ਕੌਡੀਆਂ ਦੇ ਭਾਅ ਖਰੀਦਣਾ ਚਾਹੁੰਦੇ ਸੀ। ਇਸ ਲਈ ਉਹ ਦਲਾਲ ਵਾਰ-ਵਾਰ ਉਹਨਾਂ ਦੇ ਘਰ ਆ ਕੇ ਉਹਦੇ ਪਤੀ ਨੂੰ ਸ਼ਰਾਬ ਦਾ ਆਦੀ ਬਣਾਉਣ ਤੋਂ ਬਾਅਦ ਉਹਨਾਂ ਦੀ ਦੁਕਾਨ ਆਪਣੇ ਨਾਂ ਕਰਵਾ ਗਏ। ਉਹਨਾਂ ਨੂੰ ਸਿਰਫ ਪੈਸਾ ਦਿਖਾਇਆ ਗਿਆ, ਪਰ ਦੁਕਾਨ ਦੀ ਅਸਲ ਕੀਮਤ ਉਹਨਾਂ ਨੂੰ ਨਹੀਂ ਦਿੱਤੀ ਗਈ। ਇਹ ਪੂਰਾ ਮਾਮਲਾ ਥਾਣਾ ਸਿਟੀ ਪੁਲਿਸ ਦੇ ਧਿਆਨ ਵਿੱਚ ਹੈ। ਔਰਤ ਦੇ ਘਰ ਦੀ ਹਾਲਤ ਬਦ ਤੋਂ ਬਦਤਰ ਹੈ। ਪਰ ਜਵਾਨੀ 'ਚ ਬੇਟੇ ਦੀ ਮੌਤ ਹੋ ਗਈ, ਜਦਕਿ ਇੱਕ ਬੇਟਾ ਮੰਦਬੁੱਧੀ ਹੈ। ਗਲੀ ਦੇ ਸੀਵਰੇਜ ਦਾ ਪਾਣੀ ਔਰਤ ਦੇ ਵਿਹੜੇ ਦੀਆਂ ਦਹਿਲੀਜ਼ਾਂ ਲੰਘ ਜਾਂਦਾ ਹੈ। ਅਜਿਹੇ ਵਿੱਚ ਔਰਤ ਨੇ ਇਨਸਾਫ ਦੀ ਮੰਗ ਕੀਤੀ ਹੈ।
ਘਰੇ ਤੇ ਬਹਿ ਕੇ ਮੇਰੇ ਘਰ ਵਾਲੇ ਨੂੰ ਸ਼ਰਾਬ ਸ਼ਰੂਬ ਪਿਆਉਂਦਾ ਸੀ ਤੇ ਕਹਿੰਦਾ ਸੀ ਪੈਸੇ ਲੈ ਲਓ ਤੇ ਆ ਦੁਕਾਨ ਦੇ ਦਿਓ।
ਕੌਣ ਮਾਤਾ ਜੀ, ਕੌਣ ਆਉਂਦਾ?
ਉਹ ਅਮਨ ਖੁੰਗਰ ਤੇ ਨਾਲ ਰੂੜ ਸਿੰਘ ਵੀ ਆਇਆ ਦੋ ਤਿੰਨ ਵਾਰੀ, ਉਹ ਵੀ ਆਇਆ ਏ ਉਹਦੇ ਨਾਲ।
ਹਾਂਜੀ,
ਤੇ ਮੈਂ ਆਂਹਦੀ ਆ ਮੇਰੇ ਮੁੰਡੇ ਦੀ ਦੁਕਾਨ ਏ, ਅਸੀਂ ਨਹੀਂ ਦੇਣੀ, ਅਸੀਂ ਰੋਟੀ ਕਿੱਥੋਂ ਖਾਣੀ ਹੈ, ਹੈਂ। ਤੇ ਉਹ ਕਹਿੰਦਾ ਨਹੀਂ ਅਖੇ ਕੋਈ ਨਹੀਂ, ਮੁੰਡੇ ਤੇਰੇ ਨੂੰ ਕੰਮ ਲਾ ਦਿਆਂਗੇ ਅਸੀਂ, ਤੂੰ ਫਿਕਰ ਨਾ ਕਰ। ਮੈਂ ਕਹਿੰਦੀ ਨਹੀਂ, ਮੇਰਾ ਮੁੰਡਾ ਇੰਨਾ ਪੜ੍ਹਿਆ ਨਹੀਂ ਵੀ ਜਿਹੜਾ ਜਾ ਕੇ ਨੌਕਰੀ ਕਰੂਗਾ। ਮੈਂ ਆ ਉਹ ਤਾਂ ਦੁਕਾਨ ਚਾਲ ਸ਼ੁਰੂ ਤੋਂ ਬੈਠਾ ਹੋਇਆ, ਦੁਕਾਨ ਹੀ ਚਲਾਊਗਾ, ਲੰਡੇ ਲੁੰਡੇ ਜਾਂਦਾ, ਆਪੇ ਕਰਦਾ ਸਾਰਾ ਕੰਮ ਬੇਟੇ। ਤੇ ਉਹ ਕਹਿੰਦਾ ਨਹੀਂ ਮਾਤਾ ਤੂੰ ਮੰਨ ਮੰਨ ਜਾ, ਤੂੰ ਦੇ ਦੇ ਪੈਸੇ। ਤੇ ਮੈਂ ਆਂਦੀ ਮੈਂ ਨਹੀਂ ਲੈਂਦੀ ਪੈਸੇ ਪੂਸੇ, ਮੈਂ ਨਹੀਂ ਲੈਂਦੀ ਤੇਰੇ ਕੋਲ।
ਤੁਹਾਨੂੰ ਉਹਨਾਂ ਨੇ ਪੈਸੇ ਫਿਰ ਦਿੱਤੇ ਨਹੀਂ ਗੇ?
ਨਹੀਂ ਨਹੀਂ ਦਿੱਤੇ।
ਇੱਕ ਪੈਸਾ ਨਹੀਂ ਦਿੱਤਾ, ਮੂੰਹ ਨਾਲ ਗੱਲਾਂ ਹੀ ਕਰਦਾ ਰਿਹਾ, ਉਹ ਗੱਲਾਂ ਹੀ ਕਰਦਾ ਰਿਹਾ, ਪੈਸਾ ਇੱਕ ਨਹੀਂ ਦਿੱਤਾ ਉਹਨੇ ਸਾਨੂੰ।
ਉਹ ਰਹਿਣ ਦਿਓ ਹੁਣ।
ਹਾਂ, ਵਿਖਾ ਕੇ ਲੈ ਗਿਆ ਬੇਟੇ, ਸਗੋਂ ਜਾਂਦਾ ਸਪਿਲਟ ਪਾ ਗਿਆ ਵਿੱਚ ਸ਼ਰਾਬ ਦੇ।
ਨਹੀਂ, ਹੁ- ਹੁਣ ਇਹਨਾਂ ਨੇ ਕੀ ਲੱਗਦਾ ਤੁਹਾਨੂੰ, ਇਹਨਾਂ ਨੇ ਆਪ ਮਰ ਮਾਰਾ ਮਰਾਤਾ ਉਹਨੂੰ ਜੀ?
ਹੈਂ?
ਹੁਣ ਕੀ ਲੱਗਦਾ ਸੋਹਣ ਲਾਲ ਦਾ ਇਹਨੇ ਆਪ ਐਕਸੀਡੈਂਟ ਕਰਾਇਆ ਜਾਂ ਕੁਝ ਕੀਤਾ ਇਹਨਾਂ ਪੜੇਗਾ?
ਹਾਂ, ਉਹਨੇ ਕੀਤਾ ਹੀ ਹੈ।
ਹੁਣ ਕੀ ਤੁਸੀਂ ਮੰਗ ਕਰਦੇ ਹੋ ਜੀ?
ਹਾਂ, ਹੁਣ ਕਾਰਵਾਈ ਕਰੋ ਪੂਰੀ, ਪੈਸੇ ਲੈ ਗਿਆ ਉਹ ਵੀ ਕਰੋ, ਦੁਕਾਨ ਲਿਖਾਉਂਦਾ ਉਹ ਵੀ ਲ- ਕਰੋ। ਕਿਉਂ ਕਿਉਂ ਕਰਦਾ ਸੀ ਐਵੇਂ?
ਮੇਰਾ ਨਾਮ ਪ੍ਰਦੀਪ ਕੁਮਾਰ ਹੈ ਜੀ। ਇਹ ਮੇਰੇ ਸੋਹਣ ਲਾਲ ਮੇਰਾ ਤਾਇਆ ਹੀ ਸੀ ਜੀ। ਇਹ ਕੱਲ੍ਹ ਇਹਨਾਂ ਦਾ ਐਕਸੀਡੈਂਟ ਮਤਲਬ ਹੋਇਆ ਅਤੇ ਐਕਸੀਡੈਂਟ ਹੋਣ ਤੋਂ ਬਾਅਦ ਇਹਨਾਂ ਦੀ ਲਗਭਗ ਛੇ ਵਜੇ, ਉਸ ਤੋਂ ਬਾਅਦ ਜਿਹੜਾ ਸਿਵਲ ਹਸਪਤਾਲ 'ਚ ਲਏ ਇਹਨਾਂ ਨੂੰ ਲੈ ਕੇ ਆਏ ਇੱਥੋਂ ਸਮਾਜ ਸੇਵੀ ਕੋਈ। ਸੱਤ ਕੁ ਵਜੇ ਸਾਨੂੰ ਫੋਨ ਗਿਆ, ਇੱਥੇ ਆਏ ਤਾਂ ਇਹਨਾਂ ਦੀ ਡੈਥ ਹੋ ਚੁੱਕੀ ਸੀਗੀ। ਪਰ ਇਹ ਜਿਹੜਾ ਡੈਥ ਹੋਣ ਦਾ ਕਾਰਨ ਹੈ ਜਿਹੜਾ ਸਾਨੂੰ ਲੱਗਦਾ ਇਹ ਕੋਈ ਲਗਭਗ ਅੱਠ ਨੌ ਮਹੀਨਿਆਂ ਤੋਂ ਇੱਕ ਅਮਨ ਖੁੰਗਰ ਨਾਂ ਦਾ ਦਲਾਲ ਹੈ, ਉਹ ਜੋ ਕਿ ਅੱਠ ਨੌ ਮਹੀਨੇ ਪਹਿਲਾਂ ਵੀ ਮੇਰੇ ਕੋਲ ਆਇਆ ਸੀਗਾ ਕਿ ਮੈਨੂੰ ਕਹਿਣ ਲੱਗਿਆ ਕਿ ਇਹ ਤੇਰੇ ਤਾਏ ਦੀ ਇੱਕ ਦੁਕਾਨ ਪਈ ਹੈ ਅਤੇ ਉਹਦਾ ਤੂੰ ਸੌਦਾ ਕਰਵਾ ਦੇ ਵੀ ਮਤਲਬ ਮੈਨੂੰ ਕੋਈ ਚਾਰ ਪੈਸੇ ਕਮਿਸ਼ਨ ਬਣ ਜੂਗਾ। ਅਤੇ ਮੈਂ ਉਹਨੂੰ ਇਹ ਗੱਲ ਕਹੀ ਵੀ ਹਜੇ ਅਸੀਂ ਇਹ ਦੁਕਾਨ ਨਹੀਂ ਵੇਚਣੀ ਗੀ, ਇਹ ਦੁਕਾਨ ਦਾ ਕੋਈ ਕੀਮਤ ਪੈਂਤੀ ਲੱਖ ਰੁਪਏ ਲੱਗ ਚੁੱਕੀ ਹੈ, ਕੋਈ ਇੱਦੋਂ ਵੱਧ ਦਾ ਤੁਹਾਡੇ ਕੋਲ ਗਾਹਕ ਹੋਵੇ ਤਾਂ ਲੈ ਕੇ ਆਈ। ਅਤੇ ਮੈਂ ਇਹਨਾਂ ਦੇ ਜਿਹੜੇ ਮੇਰੇ ਤਾਏ ਦੇ ਸਹੁਰੇ ਹੈਗੇ ਆ ਮਖੂ ਰਹਿੰਦੇ ਆ, ਉਹਨਾਂ ਨੂੰ ਬੁਲਾਵਾਂਗਾ ਅਤੇ ਇੱਕ ਮੇਰੇ ਤਾਇਆ ਜੀ ਦਿੱਲੀ ਰਹਿੰਦੇ ਆ, ਇੱਕ ਇੱਥੇ ਰਹਿੰਦੇ ਸੀ, ਸਾਰੇ ਇਕੱਠੇ ਹੋਵਾਂਗੇ ਅਤੇ ਫਿਰ ਅਸੀਂ ਇਹ ਫੈਸਲਾ ਕਰਾਂਗੇ, ਕਿਉਂਕਿ ਇਹ ਇਹਨਾਂ ਦੀ ਹਾਲਾਤ ਜਿਹੜੇ ਠੀਕ ਨਹੀਂ ਹੈਗੇ ਗੇ। ਇਹਨਾਂ ਦਾ ਦ- ਦਿਮਾਗੀ ਤੌਰ 'ਤੇ ਪਰੇਸ਼ਾਨ ਹੈ ਸਾਰਾ ਪਰਿਵਾਰ ਹੀ। ਇੱਕ ਬੇਟੇ ਦੀ ਇਹਨਾਂ ਦੀ ਪਹਿਲਾਂ ਡੈਥ ਹੋ ਚੁੱਕੀ ਹੈ ਲਗਭਗ ਡੇਢ ਦੋ ਸਾਲ ਪਹਿਲਾਂ, ਅਤੇ ਇਹ ਪਰੇਸ਼ਾਨ ਪਰਿਵਾਰ ਰਹਿੰਦਾ। ਅਸੀਂ ਚਾਹੁੰਦੇ ਵੀ ਇਹ ਜਿਹੜੇ ਰੁਪਈਏ ਸਹੀ ਇਹਨਾਂ ਦੇ ਵੱਟੇ ਜਾਣ ਅਤੇ ਇਹਨਾਂ ਦੇ ਅਸੀਂ ਕੋਈ ਕਿਸੇ ਪਾਸੇ ਬੈਂਕ 'ਚ ਸਹੀ ਜਮ੍ਹਾਂ ਕਰਾ ਸਕੀਏ ਤਾਂ ਕਿ ਜੋ ਇਹਨਾਂ ਦਾ ਗੁਜ਼ਾਰਾ ਹੋ ਸਕੇ। ਪਰ ਉਹ ਜਿਹੜਾ ਹੈਗਾ ਉਹ ਉਹ ਇਹਨਾਂ ਨੂੰ ਠੱਗਣਾ ਚਾਹੁੰਦਾ ਸੀਗਾ, ਫਰਾਡ ਕਰਨਾ ਚਾਹੁੰਦਾ ਸੀਗਾ ਇਹਨਾਂ ਦਾ। ਜਦੋਂ ਉਹਨੂੰ ਪਤਾ ਲੱਗਿਆ ਵੀ ਇਹ ਪ੍ਰਦੀਪ ਤਾਂ ਇਹਨੇ ਇਹ ਕੰਮ ਨਹੀਂ ਕਰਨ ਦੇਣਾ ਗਾ, ਅਤੇ ਉਹ ਸਿੱਧਾ ਹੀ ਇਹਨਾਂ ਦੇ ਦੇ 'ਤੇ ਲਗਾਤਾਰ ਮੈਨੂੰ ਪਤਾ ਲੱਗਿਆ ਵੀ ਚਾਰ ਪੰਜ ਮਹੀਨਿਆਂ ਤੋਂ ਘਰੇ ਇਹਨਾਂ ਦੇ ਜਾ ਰਿਹਾ ਸੀਗਾ। ਜਿਵੇਂ ਮੈਨੂੰ ਮੇਰੇ ਤਾਈ ਨੇ ਦੱਸਿਆ ਫਿਰ ਰੋਜ਼ ਲਗਾਤਾਰ ਕਦੀ ਉੱਥੇ ਬੈਠ ਕੇ ਸ਼ਰਾਬ ਪੀਂਦਾ ਸੀ, ਕਦੀ ਇਹਨਾਂ ਨੂੰ ਸ਼ਰਾਬ ਪਿਆਉਣ ਇੱਥੇ ਬਾਹਰ ਲੈ ਜਾਂਦਾ ਸੀਗਾ। ਹਰ ਰੋਜ਼ ਇਹਨਾਂ ਨੂੰ ਨਸ਼ੇ ਦਾ ਪੂਰਾ ਆਦੀ ਕਰਤਾ। ਆਦੀ ਕਰਕੇ ਅਤੇ ਇਹਨਾਂ ਨੇ ਪਿੱਛੇ ਹੀ ਮੈਨੂੰ ਪਤਾ ਲੱਗਿਆ ਕੋਈ ਲਗਭਗ ਮਹੀਨਾ ਡੇਢ ਮਹੀਨਾ ਪਹਿਲਾਂ ਇਹ ਇਹਨਾਂ ਨੂੰ ਚਾਰਾਂ ਨੂੰ ਲੈ ਲੈ ਗਿਆ, ਤਾਈ ਨੂੰ, ਤਾਏ ਨੂੰ, ਉਹਦੇ ਬੇਟੇ ਨੂੰ, ਇੱਕ ਉਹਨਾਂ ਦੀ ਬੇਟੀ ਬਾਹਰ ਰਹਿੰਦੀ ਉਹਨੂੰ ਬੁਲਾ ਕੇ ਬਿਆਨ ਬੂਨ ਉੱਥੇ ਕੋਈ ਕਰਾ ਕੇ ਤਹਿਸੀਲ 'ਚ ਉਹ ਦੁਕਾਨ ਇਹਨੇ ਜਿਹੜਾ ਹੈਗਾ ਉਹ ਅਗਾਂਹ ਕਿਸੇ ਦੇ ਨਾਂ ਕਰਵਾਤੀ। ਕੋਈ ਪੈਸਾ ਵੀ ਦੁਕਾਨ ਦਾ ਦਸ ਦਿਨ ਪਹਿਲਾਂ ਮੈਨੂੰ ਪਤਾ ਲੱਗਿਆ ਜੀ, ਤਾਈ ਕੋਲੋਂ ਪੁੱਛਿਆ ਵੀ ਕਿੰਨੇ ਪੈਸੇ ਤੈਨੂੰ ਦਿੱਤੇ ਆ, ਤਾਈ ਮੇਰੀ ਕਹਿਣ ਲੱਗੀ ਕਿ ਸਾਨੂੰ ਕੋਈ ਪੈਸਾ ਉਹਨੇ ਦੁਕਾਨ ਦਾ ਨਹੀਂ ਦਿੱਤਾ ਗਾ, ਅਤੇ ਇਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ, ਇਹ ਕਹਿ ਕੇ ਲੈ ਗਿਆ ਸੀ ਵੀ ਤੁਹਾਡਾ ਦੁਕਾਨ 'ਤੇ ਕੋਈ ਕਾਗਜ਼ ਸਹੀ ਕਰਾਉਣੇ ਆ। ਇਹਨਾਂ ਨੂੰ ਇਹ ਵੀ ਨਹੀਂ ਪਤਾ ਲੱਗਿਆ ਵੀ ਸਾਡੀ ਦੁਕਾਨ ਇਹਨੇ ਵੇਚ ਕੇ ਅਤੇ ਇਹਦਾ ਕਬਜ਼ਾ ਵੀ ਦੇ ਦਿੱਤਾ ਕਿਸੇ ਨੂੰ, ਜਦ ਕਿ ਇਹਨਾਂ ਨੂੰ ਇਹ ਸਾਰੇ ਹਾਲਾਤ ਹੀ ਇਹਨਾਂ ਦੇ ਇਹੋ ਜਿਹੇ, ਸਮਝ ਹੀ ਨਹੀਂ ਇਹਨਾਂ ਨੂੰ ਹੈਗੀ ਗੀ। ਫਿਰ ਮੈਂ ਕੋਈ ਕਰੀਬ ਦਸ ਦਿਨ ਪਹਿਲਾਂ ਅਮਨ ਖੁੰਗਰ ਨੂੰ ਫੋਨ ਕੀਤਾ, ਜਿਹਦੀ ਕਿ ਮੇਰੇ ਕੋਲ ਰਿਕਾਰਡਿੰਗ ਵੀ ਹੈਗੀ ਹੈ, ਵੀ ਜਿਹਦੇ 'ਚ ਉਹ ਮੰਨਿਆ ਵੀ ਮੈਂ ਇਹ ਦੁਕਾਨ ਵੀਹ ਲੱਖ ਦੀ ਵੇਚੀ ਹੈ। ਫਿਰ ਮੈਂ ਉਹਨੂੰ ਪੁੱਛਿਆ ਵੀ ਜੇ ਤੂੰ ਵੀਹ ਲੱਖ ਦੀ ਵੇਚੀ ਹੈ ਤਾਂ ਪੈਸੇ ਕਿੱਥੇ ਹੈ? ਉਹ ਮੈਨੂੰ ਕਹਿਣ ਲੱਗਿਆ ਕਿ ਦਸ ਲੱਖ ਰੁਪਈਆ ਤਾਂ ਮੈਂ ਇਹਨਾਂ ਨੂੰ ਨਗਦ ਦੇ ਤਾ ਅਤੇ ਦਸ ਲੱਖ ਦੀ ਮੈਂ ਇਹਨਾਂ ਦੀ ਐਫ ਡੀ ਕਰਾਤੀ ਹੈ। ਮੈਂ ਕਿਹਾ ਚਲੋ ਜੇ ਤੂੰ ਦਸ ਲੱਖ ਨਗਦ 'ਤੇ ਐਫ ਡੀ ਦਿੱਤੀ ਹੈ, ਤੂੰ ਆ ਕੇ ਸਾਡੀ ਤਸੱਲੀ ਕਰਾ, ਤਾਂ ਕਿ ਜਿਹੜੇ ਉਹ ਰੁਪਈਏ ਤਾਂ ਅਸੀਂ ਸਹੀ ਕਰ ਸਕੀਏ ਇਹਨਾਂ ਦੇ। ਅਤੇ ਉਹ ਨਹੀਂ ਆਇਆ ਗਾ। ਉਹਦੇ ਮਨ 'ਚ ਮਤਲਬ ਮੈਲ ਸੀਗੀ ਵੀ ਉਹਨੂੰ ਪਤਾ ਮੈਂ ਮੈਂ ਜਿਹੜਾ ਫਰਾਡ ਕੀਤਾ ਹੋਇਆ ਹੈ। ਉਹ ਸਾਡੇ ਕੋਲ ਤਸੱਲੀ ਕਰਾਉਣ ਨਹੀਂ ਆਇਆ। ਇਨ ਬਿਟਵੀਨ ਇਹ ਕੱਲ੍ਹ ਇਹ ਘਟਨਾ ਵਾਪਰ ਗਈ। ਸਾਨੂੰ ਇਹ ਪੂਰਾ ਸ਼ੱਕ ਹੈ ਵੀ ਇਹ ਉਸੇ ਦੀ ਸਾਜ਼ਿਸ਼ ਨਾਲ ਹੀ ਇਹ ਕੰਮ ਹੋਇਆ ਸਾਰਾ ਅਤੇ ਉਸੇ ਨੇ ਇਹ ਜਿਹੜਾ ਐਕਸੀਡੈਂਟ ਦੇ ਹੱਥ ਵਿੱਚ ਵੀ ਉਹਦਾ ਹੱਥ ਹੈ। ਇਸ ਦੀ ਕਰਕੇ ਅਸੀਂ ਜਿਹੜਾ ਇਹ ਪੁਲਿਸ ਐਫ ਆਈ ਆਰ ਦਰਜ ਕਰਾਈ ਹੈ ਅਤੇ ਜਿਹੜੀ ਹੈ ਇਨਸਾਫ ਦੀ ਜਿਹੜੀ ਇੱਥੇ ਮੰਗ ਕੀਤੀ ਹੈ ਵੀ ਸਾਨੂੰ ਇਹਦਾ ਇਨਸਾਫ ਮਿਲਣਾ ਚਾਹੀਦਾ।
ਕੀ ਬਿਆਨ ਕੀ ਦਿੱਤੇ ਜੀ ਤੁਸੀਂ ਪੁਲਿਸ ਨੂੰ?
ਬਿਆਨ ਇਹੀ ਦਿੱਤੇ ਆ, ਸਾਡੀ ਤਾਈ ਕੋਲ ਦਿੱਤੇ ਇਹਨਾਂ ਨੇ ਵੀ ਜਿਹੜੀ ਇਹ ਅਮਨ ਖੁੰਗਰ ਹੀ ਰੋਜ਼ ਲੈ ਕੇ ਜਾਂਦਾ ਸੀ, ਸ਼ਰਾਬ ਪਿਆਉਂਦਾ ਸੀਗਾ ਅਤੇ ਤਿੰਨ ਚਾਰ ਦਿਨ ਪਹਿਲਾਂ ਵੀ ਆਇਆ ਸੀਗਾ ਅਤੇ ਉਹ ਅਸੀਂ ਇਹਦੇ ਕੋਲ ਪੈਸੇ ਮੰਗਦੇ ਸੀਗੇ ਅਤੇ ਇਹ ਕਹਿੰਦੇ ਮੈਂ ਪੈਸੇ ਦੇ ਜਾਂਗਾ ਦੇ ਜਾਂਗਾ। ਪੈਸੇ ਦੇਣ ਦੀ ਬਜਾਏ ਉਲਟਾ ਇਹ ਸ਼ਰਾਬ ਪਿਆ ਕੇ ਅਤੇ ਇਹਨੇ ਆਹ ਕੰਮ ਕਰਤਾ, ਜਿਸ ਜਿਸ ਦਾ ਸਾਨੂੰ ਡਰ ਸੀਗਾ।
ਹਾਂਜੀ, ਕੀ ਮਾਮਲਾ ਇੱਕ ਦੁਕਾਨ ਦਾ ਜਿਹੜੀ ਸੋਹਣ ਲਾਲ ਢੀਂਗੜਾ ਦਾ ਦੁਕਾਨ ਉਹਨਾਂ ਨੇ ਸੇਲ ਕੀਤੀ ਹੈ ਜਾਂ ਤੁਸੀਂ ਲਈ ਹੈ, ਉਹਨਾਂ ਦਾ ਐਲੀਗੇਸ਼ਨ ਇਹ ਹੈ ਵੀ ਸਾਡੇ ਤੋਂ ਧੋਖੇ ਨਾਲ ਕਰਾ ਲਈ ਤੇ ਨਾ ਸਾਨੂੰ ਪੇਮੈਂਟ ਦਿੱਤੀ ਹੈ ਜੀ, ਕੀ ਹੈ ਮਾਮਲਾ?
ਸਰਾਸਰ ਅ, ਬੇਬੁਨਿਆਦ ਇਲਜ਼ਾਮ ਲਗਾਏ ਜਾ ਰਹੇ ਹੈ ਜੀ। ਮੇਰੇ ਸੁਣਨ ਚ ਆਇਆ, ਮੈਂ ਐਕਚੁਅਲੀ ਦਿੱਲੀ ਗਿਆ ਹੋਇਆ ਸੀ ਤੇ ਕੱਲ ਮੇਰੇ ਕੋਲ ਫੋਨ ਆਇਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਐਕਸੀਡੈਂਟ ਹੋ ਗਿਆ ਤੇ ਉਹਨਾਂ ਦੀ ਡੈਥ ਹੋ ਗਈ ਹੈ।
ਜੀ ਹੂੰ
ਇਹ ਸੌਦਾ ਜ਼ਰੂਰ ਮੇਰੇ ਰਾਹੀਂ ਹੋਇਆ ਹੋਇਆ ਸੀਗਾ ਜੀ।
ਜੀ
ਦੁਕਾਨ ਬਾਈ ਜੀ ਬੈਠੇ ਹੈ, ਇਹਨਾਂ ਨੇ ਹੀ ਲਈ ਸੀਗੀ ਤੇ ਇਹਦੇ ਵਿੱਚ ਅਸੀਂ ਜਿਹੜੀ ਹੈ ਬਿਲਕੁਲ ਕਾਨੂੰਨੀ ਤਰੀਕੇ ਨਾਲ,
ਜੀ ਹੂੰ
ਈਵਨ ਕਿ ਅਹ, ਇਹਨਾਂ ਦੇ ਬੱਚਿਆਂ ਦਾ, ਜਿਹੜੇ ਮਿਸਿਸ ਢਿੰਗੜਾ ਹੈ ਜਾਂ ਢਿੰਗੜਾ ਸਾਹਿਬ ਆਪ ਹੈ, ਸਹਿਮਤੀ ਨਾਲ ਅਸੀਂ ਇਹ ਜਿਹੜੀ ਹੈ ਦੁਕਾਨ ਦਾ ਸੌਦਾ ਇਹਨਾਂ ਕੋਲੋਂ ਲਿਆ ਸੀ।
ਜੀ ਕਿੰਨੇ ਅਹ, ਚ ਖਰੀਦੀ ਹੈ ਜੀ ਦੁਕਾਨ, ਸੌਦਾ ਕਿੰਨੇ ਦਾ?
ਇਹ ਸੌਦਾ ਸਾਡਾ ਵੀਹ ਲੱਖ ਰੁਪਏ ਦਾ ਹੋਇਆ ਸੀਗਾ ਜੀ।
ਠੀਕ ਹੈ ਜੀ। ਇੱਕ ਉਹਨਾਂ ਦਾ ਐਲੀਗੇਸ਼ਨ ਇਹ ਹੈ ਵੀ ਸੋਹਣ ਲਾਲ ਢੀਂਗੜਾ ਦੀ ਡੈਥ ਹੋ ਗਈ ਹਾਦਸੇ ਦੇ ਵਿੱਚ।
ਜੀ।
ਉਹ ਉਹ ਹਾਦਸਾ ਅ, ਨੂੰ ਅੰਜਾਮ ਦਿੱਤਾ ਗਿਆ ਉਹਨੂੰ ਮਾਰਨ ਵਾਸਤੇ, ਜਿਸ ਤਰ੍ਹਾਂ ਉਹਨਾਂ ਨੇ ਦੁਕਾਨ ਅ, ਯਾਨੀ ਕਿ ਹੜੱਪ ਲਈ ਹੈ ਸਾਡੀ, ਉਸੇ ਤਰੀਕੇ ਨਾਲ ਉਹਨੂੰ ਖਤਮ ਕਰਨ ਵਾਸਤੇ ਇਹਨੂੰ ਅੰਜਾਮ ਦਿੱਤਾ ਗਿਆ ਹਾਦਸੇ ਨੂੰ। ਪੁਲਿਸ ਕੋਲੇ ਉਹਨਾਂ ਨੇ ਬਿਆਨ ਦਿੱਤੇ ਆ।
ਨਹੀਂ, ਉਹ ਆਪਦੀ ਅਹ, ਜਿਸ ਵੀ ਡਿਪਾਰਟਮੈਂਟ ਤੋਂ ਚਾਹਣ ਆਪਦੀ ਇਨਵੈਸਟੀਗੇਸ਼ਨ ਕਰਵਾ ਸਕਦੇ ਹੈ।
ਜੀ,
ਜੇ ਫਿਰ ਵੀ ਸਾਡਾ ਕੋਈ ਸਹਿਯੋਗ ਮੰਗਣਗੇ, ਅਸੀਂ ਦੇਵਾਂਗੇ। ਹਾਲਾਂਕਿ ਬਿਲਕੁਲ ਸਰਾਸਰ ਗਲਤ ਹੈ ਜੀ ਇਹ।
Thank you ਜੀ।
ਹਾਂਜੀ ਸਰ।
ਪਿਛਲੀ ਤਿੰਨ ਤਰੀਕ ਨੂੰ ਇੱਕ ਰੋਡ ਐਕਸੀਡੈਂਟ ਦੌਰਾਨ ਸੋਹਣ ਲਾਲ, ਉਮਰ ਕਰੀਬ ਪਝੱਤਰ ਸਾਲ, ਵਾਸੀ ਮਲੋਟ ਦੀ ਡੈਥ ਹੋ ਗਈ, ਜਿਸ 'ਤੇ ਪੁਲਿਸ ਨੇ F F I R number forty two under section ਤਿੰਨ ਸੌ ਚਾਰ ਏ ਦੋ ਸੌ ਉਨਾਸੀ ਤਹਿਤ ਨਾਮਾਲੂਮ ਵਿਅਕਤੀਆਂ ਖਿਲਾਫ ਐਫ ਆਈ ਆਰ ਰਜਿਸਟਰ ਕਰ ਲਈ ਹੈ। ਰਮੇਸ਼ ਨਾਰੀ ਪਤਨੀ ਸੋਹਣ ਮ੍ਰਿਤਕ ਸੋਹਣ ਲਾਲ ਦੀ ਨੇ ਕੋਈ ਇੱਕ ਅਮਨ ਖੁੰਗਰ ਵਾਸੀ ਮਲੋਟ 'ਤੇ ਸ਼ੱਕ ਜ਼ਾਹਰ ਕੀਤਾ, ਜਿਸ ਦੀ ਪੁਲਿਸ ਤਫਤੀਸ਼ ਕਰ ਰਹੀ ਹੈ।